ਪਿੰਡ ਬੱਲੋ ਮਾਜਰੇ ਦੇ ਕਬੱਡੀ ਕੱਪ ਤੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਸੀ ਤੇ ਜਿਸ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਬਹੁਤ ਸਾਰੇ ਲੋਕਾਂ ਵੱਲੋਂ ਉਸ ਸ਼ੋਅ ਦੀਆਂ ਕੁਝ ਕਲਿੱਪਾਂ ਨੂੰ ਚੱਕ ਕੇ ਸਿੱਧੂ ਮੂਸੇਵਾਲੇ ਦੇ ਨਾਲ ਜੋੜਿਆ ਜਾ ਰਿਹਾ ਤੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਵੀ ਸਿੱਧੂ ਮੂਸੇਵਾਲੇ ਨੂੰ ਰਿਪਲਾਈ ਬੱਬੂ ਮਾਨ ਦੇ ਵੱਲੋਂ ਦਿੱਤੇ ਗਏ ਨੇ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਦੇ ਵਿਚਕਾਰ ਇੱਕ ਟਾਈਮ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ ਤੇ ਹਾਲੇ ਤੱਕ ਮੂਸੇਵਾਲਾ ਫੈਨਸ ਦੇ ਵੱਲੋਂ ਬੱਬੂ ਮਾਨ ਨੂੰ ਟਰੋਲ ਕੀਤਾ ਜਾਂਦਾ ਤੇ ਹੁਣ ਉਸੇ ਮੁੱਦੇ ਨੂੰ ਲੈ ਕੇ ਬੱਲੋ ਮਾਜਰਾ ਦੇ ਕਬੱਡੀ ਕੱਪ ਤੇ ਬੱਬੂ ਮਾਨ ਨੇ ਚੁੱਪੀ ਤੋੜ ਦਿੱਤੀ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਇਹ ਨੈਟ ਵਾਲੀਆਂ ਬੱਕਰੀਆਂ ਵੀ ਲਿਆਉਣੀਆਂ ਸੀ, ਉਹਦੇ ਪਤਾ ਤਾਂ ਲੱਗ ਜਾਂਦਾ ਕਿਹੜੇ ਕਿੱਲੇ ਦੀ ਨੇ। ਮੈਂ ਹਮੇਸ਼ਾ ਕਹਿਣਾ ਕਿ ਦੁਨੀਆ ਦੋ ਤਰ੍ਹਾਂ ਨਾਲ ਚੱਲਦੀ ਹੈ, ਇੱਕ ਆਨਲਾਈਨ, ਇੱਕ ਆਫਲਾਈਨ ਹੈ। ਸਾਡੀ ਆਫਲਾਈਨ ਹੈ। ਇਹ ਨੈਟ ਵਾਲੀਆਂ ਭੇਡਾਂ ਜਿਹੜੇ ਕਹਿੰਦੇ ਸ਼ਾਇਰੀ ਮੁੱਕ ਗਈ, ਤੁਹਾਡੇ ਬੁੜੇ ਬੁੜੇ ਹੋ ਗਏ ਪੁੱਤਰੋ, ਤੁਹਾਨੂੰ ਵੀ ਬੁੜੇ ਕਰ ਦੇਣਾ ਸੀ, ਚਿੰਤਾ ਨਾ ਕਰੋ। ਭੱਜੋ ਕਿੱਥੇ ਤੱਕ ਭੱਜਦਾ, ਚੀਕਾਂ ਨਾ ਕਢਾਈਦਾ, ਜੱਟ ਦਾ ਪੁੱਤ ਨਾ ਕਿਉ।